ਅਨੀ ਮੇਤਾ ਜੀ ਅੱਜ ਅੰਤਰਰਾਸ਼ਟਰੀ ਮੇਲਾ ਦਿਵਸ ਮਨਾਇਆ ਜਾ ਰਿਹਾ ਹੈ ਔਰ ਤੁਸੀਂ ਇੱਥੇ ਪਹੁੰਚੇ ਹੋ ਕੀ ਕਹਿਣਾ ਚਾਹੁੰਦੇ ਹੋ ਆ ਬਹੁਤ ਵਧੀਆ ਲੱਗਿਆ ਸਭ ਤੋਂ ਪਹਿਲਾਂ ਮੈਂ ਆਪਣੇ ਸਮੁੱਚੇ ਡਿਪਾਰਟਮੈਂਟ ਨੂੰ ਵਧਾਈ ਦੇਣਾ ਕਿ ਜਿਨ੍ਹਾਂ ਨੇ ਅੱਜ ਜੋ ਪਰਾਲਾ ਮਹਿਲਾਵਾਂ ਨੇ ਆਪਣੇ ਘਰਾਂ ਦੇ ਵਿੱਚ ਪ੍ਰੋਡਕਟ ਜਿਹੜੇ ਉਹ ਤਿਆਰ ਕੀਤੇ ਤੇ ਉਹਨਾਂ ਨੂੰ ਸੇਲ ਵੀ ਕਰਦੇ ਆ ਤੇ ਇਹਦੇ ਨਾਲ ਬੰਦਾ ਕਰੇ ਬੈਠਾ ਜਿਹੜਾ ਉਹ ਆਪਣੀ ਕਮਾਈ ਵੀ ਕਰ ਸਕਦਾ ਹੈ ਤੇ ਅੱਗੇ ਉਹਨਾਂ ਦਾ ਜਿੰਨਾ ਹੁਨਰ ਹੈ ਜਿਸ ਢੰਗ ਨਾਲ ਉਹ ਮਾਰਕੀਟਿੰਗ ਕਰਕੇ ਆਪਣਾ ਵਪਾਰ ਨੂੰ ਅੱਗੇ ਵਧਾ ਸਕਦਾ ਹੈ ਐਵੇਂ ਸਾਡੇ ਬਾਕੀ ਡਿਪਾਰਟਮੈਂਟਸ ਨੇ ਜਿਹੜੇ ਅਲੱਗ-ਅਲੱਗ ਚੀਜ਼ਾਂ ਤੇ ਜਿਹੜੀ ਜਾਗਰੂਕਤਾ ਫਲਾਉਂਦੇ ਨੇ ਤੇ ਲੋਕਾਂ ਨੂੰ ਜਾਗਰੂ ਕਰਦੇ ਨੇ ਚਾਹੇ ਸਾਡੇ ਹੈਲਥ ਵਾਲੇ ਨੇ ਤੇ ਵਧੀਆ ਲੱਗਾ ਪੈਣਾ ਵੱਲੋਂ ਆਪਣਾ ਰੋਜ਼ਗਾਰ ਚਲਾਇਆ ਜਾ ਰਿਹਾ ਹੈ ਸਰਕਾਰ ਵੱਲੋਂ ਉਹਨਾਂ ਦੀ ਕਿਹੋ ਜੀ ਮਦਦ ਕੀਤੀ ਹੈ ਸਰਕਾਰ ਸਮੇਂ-ਸਮੇਂ ਤੇ ਜਿਹੜੀ ਉਹਨਾਂ ਨੂੰ ਕੋਈ ਪ੍ਰੋਡਕਟ ਬਣਾਉਣ ਲਈ ਮਸ਼ੀਨਾਂ ਦੀ ਲੋੜ ਪੈਂਦੀ ਹੈ ਤੇ ਉਹ ਸਬਸਿਡੀ ਤੇ ਜਾਂ ਕਈ ਵਾਰ ਬਿਨਾਂ ਸਬਸਿਡੀ ਤੋਂ ਵੀ ਸਿੱਧੀਆਂ ਵੀ ਜਿਹੜੀਆਂ ਕੋਈ ਫ੍ਰੀ ਵੀ ਉਹ ਹੀ ਮੁਹੱਈਆ ਕਰਵਾਉਂਦੀ ਹੈ ਸੋ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਖੁਦ ਨਿੱਜੀ ਤੌਰ ਤੇ ਇਹਨਾਂ ਦੀ ਜ਼ਰੂਰ ਵੱਡੀ ਮਦਦ ਕਰਾਂਗੇ ਹਰ ਸਾਲ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾਂਦਾ ਪਰ ਫਿਰ ਵੀ ਕਿਤੇ ਨਾ ਕਿਤੇ ਔਰਤਾਂ ਦੇ ਨਾਲ ਧੱਕੇਸ਼ਾਹੀ ਵੇਖਣ ਨੂੰ ਮਿਲਦੀ ਰਹਿੰਦੀ ਹੈ ਕੀ ਨਵਾਂ ਜਿਹੜਾ ਕਾਨੂੰਨ ਕੋਈ ਲਿਆਂਦਾ ਆ ਰਿਹਾ ਕਿ ਇਹਨਾਂ ਦੀ ਸੁਰੱਖਿਆ ਨੂੰ ਹੋਰ ਯਕੀਨੀ ਬਣਾਇਆ ਜਾਵੇ। ਆ ਦੇਖੋ ਐਕਟ ਤੇ ਕਾਨੂੰਨ ਪਹਿਲਾਂ ਹੀ ਬਣੇ ਆ ਪਰ ਸਾਨੂੰ ਇਹ ਸਮਾਜ ਨੂੰ ਖੁਦ ਸਿਆਣਾ ਹੋਣਾ ਪੈਣਾ ਹੈ ਕਿ ਮਨੁੱਖ ਕੋਈ ਵੀ ਐਚਏਓ ਔਰਤਾਂ ਨੇ ਚਾਹੇ ਮਰਦ ਹੈ ਉਹ ਇੱਕ ਵਾਰੀ ਇਸ ਜ਼ਿੰਦਗੀ ਤੇ ਹੈ ਸੋ ਉਹਦੇ ਨਾਲ ਸਹੀ ਬਤੀਰੇ ਨਹੀਂ ਹਨ। ਐਮਐਲਏ ਮਨਿੰਦਰ ਸਿੰਘ ਲਾਲਪੁਰਾ ਵੱਲੋਂ ਕੀ ਸੰਦੇਸ਼ ਹੈ ਇਸ ਦਿਵਸ ਮੌਕੇ ਅਤੇ ਕੀ ਕਹਿਣਾ ਚਾਹੁੰਦਾ ਹੈ? ਆ ਮੈਂ ਇਸ ਜਿਸ ਤਰੀਕਾ ਕਿ ਸਾਡੇ ਉਨੀ ਔਰਤਾਂ ਮਾਉਂ ਦਾ ਅਹਿਮ ਰੋਲ ਹੈ ਸਭੀ ਜ਼ਿੰਦਗੀ ਦੇ ਵਿੱਚ ਚਾਹੇ ਸਾਨੂੰ ਬਚਪਨ ਤੋਂ ਜਦੋਂ ਅਸੀਂ ਪਲਦੇ ਹਾਂ ਤੇ ਮਾਂ ਦੇ ਹੱਥਾਂ ਦੇ ਵਿੱਚ ਹੀ ਜਿਹੜਾ ਪਲਦੇ ਹਾਂ ਮਾਂ ਹੀ ਬੱਚੇ ਦਾ ਧਿਆਨ ਰੱਖਦੀ ਹੈ ਤੇ ਇਸ ਸਮਾਜ ਨੂੰ ਸ੍ਰਿਸ਼ਟੀ ਨੂੰ ਜਿਹੜੀ ਔਰਤ ਚਲਾਉਂਦੀ ਹੈ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਜਿਹੜਾ ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਅੰਤਰ ਇੱਕ ਮੈਲਾ ਦੇਸ਼ ਦਾ ਆਇਆ ਆਇਆ ਤੁਹਾਡਾ ਇੱਕ ਅਹਿਮ ਰੋਲ ਮੰਨਿਆ ਜਾਂਦਾ ਹੈ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਬਾਲ ਕਾਸਟ ਦੇ ਇਸ ਤਰ੍ਹਾਂ ਹੀ ਭਾਗ ਦੇ ਤੁਸੀਂ ਮੋਕੀ ਜੀ ਕੀ ਕਹਿਣਾ ਚਾਹੁੰਦੇ ਮੈਂ ਸਰ ਆਪ ਜੀ ਦੇ ਧਿਆਨ ਚ ਲਾਉਣਾ ਚਾਹੁੰਦਾ ਹੈ ਅੰਤਰਰਾਸ਼ਟਰੀ ਮੇਲਾ ਦਿਵਸ ਮੌਕੇ ਅਸੀਂ ਜਿਹੜੀ ਅੱਜ ਸਟਾਲਸ ਲੱਗੀਆਂ ਆਂਆਂ ਗੀਆਂ ਵਕ-ਵਕ ਲੱਗੀਆਂ ਨੇ ਵਕ-ਵਕ ਸਟਾਲਾਂ ਦੇ ਦੌਰਾਨ ਅਸੀਂ ਜਿਹੜੀ ਅੱਜ ਇੱਕ ਆਪਣੀ ਸਟਾਲ ਲਗਾਈ ਹੈ ਜ਼ਿਲ੍ਹਾ ਬਾਲ ਸੁਰੱਖਿਆ ਯੂਨਿਟ ਡਾਇਰੈਕਟੋਰੇਟ ਸੋਸ਼ਲ ਸਿਕਿਉਰਿਟੀ ਔਮਨ ਐਂਡ ਚਾਈਲਡ ਡਿਵੈਲਪਮੈਂਟ ਦੇ ਅੰਦਰ ਸਾਡੀ ਇਹ ਯੂਨਿਟ ਬਣੀ ਹੋਈ ਹੈ ਜ਼ਿਲ੍ਹਾ ਪ੍ਰੋਗਰਾਮ ਦਫ਼ਤਰ ਦੇ ਅੰਦਰ ਦੇ 2C ਦਫਤਰ ਦਾ ਕਮਰਾ ਨੰਬਰ 311 ਤੀਜੀ ਮੰਜ਼ਿਲ ਤੇ ਸਾਡਾ ਦਫਤਰ ਹੈ ਸਾਡੇ ਵਿਭਾਗ ਵੱਲੋਂ 0 ਤੋਂ 18 ਸਾਲ ਦੇ ਬੱਚਿਆਂ ਦੀ ਸੁਰੱਖਿਆ ਅਤੇ ਦੇਖਭਾਲ ਯਕੀਨੀ ਬਣਾਉਣਾ ਸਾਡੀ ਜ਼ਿੰਮੇਵਾਰੀ ਬਣਦੀ ਹੈ ਜੀ ਹੈ ਜਿਵੇਂ ਕਿ ਅੱਜਕੱਲ ਤੁਸੀਂ ਦੇਖ ਰਹੇ ਹੋ ਜੌਨ ਸ਼ੋਸ਼ਨ ਹੈ ਬਾਲ ਮਜ਼ਦੂਰੀ ਹੈਗੀ ਹੈ ਚਾਈਲਡ ਓਵਰ ਇਸ ਤੋਂ ਇਲਾਵਾ ਕਈ ਵਕਵਾ ਸੈਕਸੁਅਲ ਵਿਊਜ਼ ਹੈ ਫਿਜ਼ੀਕਲ ਵਿਊਜ਼ ਹੈਗੇ ਉਹਨਾਂ ਦੀ ਰੋਕਥਾਮ ਮਤਲਬ ਉਹਨਾਂ ਨੂੰ ਰੋਕਣਾ ਬੱਚਿਆਂ ਨੂੰ ਸਹਾਇਤਾ ਦੇਣਾ ਉਹ ਸਾਡੀ ਜ਼ਿੰਮੇਵਾਰੀ ਹੈ ਇਸੇ ਤਰ੍ਹਾਂ ਜਿਵੇਂ 4000 ਰੁਪਏ ਪਤੀ ਮੀ ਨਾਸੀ ਸਕਾਲਰਸ਼ਿਪ ਵੀ ਦੇ ਰਹੇ ਆ ਗਿਆ ਜਿਹਨੇ ਨਾ ਬੱਚਿਆਂ ਦੀ ਸਿੱਖਿਆ ਨੂੰ ਯਕੀਨੀ ਬਣਾਇਆ ਜਾ ਸਕਦਾ ਹੈ। ਕਈ ਵਾਰ ਬੱਚੇ ਛੋਟੇ ਜਿਹੜੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਸੈਕਸਚੁਅਲ ਅਬਿਊਜ਼ ਜਾਂ ਕਿਸੇ ਵੀ ਮਾੜੀ ਮਨਚਾ ਦਾ। ਹਾਂ ਉਹ ਇਹ ਤਾਂ ਹੀ ਉਹ ਇਸ ਨੂੰ ਬੱਚਾ ਹੀ ਕਹਿੰਦੇ ਆ ਨਾ ਜਿਹੜਾ ਐਕਟ ਸਾਡਾ ਜੁਨਾਈਲ ਜਸਟਿਸ ਐ ਸਕਦਾ ਉਹ ਕਹਿੰਦੇ 18 ਸਾਲ ਤੋਂ ਘੱਟ ਉਮਰ ਦਾ ਬੱਚਾ ਹੀ ਹੈਗਾ। ਉਹ ਬੱਚੇ ਨਾ ਇਨੋਸੈਂਟ ਹੈ ਉਹਨੂੰ ਬਿਲਕੁਲ ਵੀ ਨਹੀਂ ਪਤਾ। ਇਹ ਮਾਪਿਓ ਦੇ ਉੱਤੇ ਡਿਪੈਂਡ ਕਰਦਾ ਹੈ ਵੀ ਉਸ ਬੱਚੇ ਦੇ ਉਹ ਕੰਟਰੋਲ ਨੂੰ ਕਿਸ ਤਰ੍ਹਾਂ ਦੇਖਣਾ ਹੈ ਉਹਨੂੰ ਕਿਵੇਂ ਸਮਝਣਾ ਹੈਗਾ ਸਾਡਾ ਬੱਚਾ ਜੇ ਘਰੇ ਨਰਵਸ ਰਹਿ ਰਿਹਾ ਹੈਗਾ ਇਟਸ ਮੀ ਨਾ ਕੁਝ ਨਾ ਕੁਝ ਪ੍ਰੋਬਲਮਸ ਹੋ ਕ੍ਰੀਏਟ ਹੋ ਰਹੀਏਗੇ ਜੇ ਉਹ ਹਸਮੁਖ ਹੈਗਾ ਤਾਂ ਸਾਡਾ ਬੱਚਾ ਤੰਦਰੁਸਤ ਯਾ ਹੈਲਥੀ ਹੋ ਜਾ ਪਰ ਸਾਨੂੰ ਬੱਚੇ ਦੇ ਨਾਲ ਘਟੋ ਘਟੇ ਇੱਕ ਘੰਟਾ ਟਾਈਮ ਤੱਕ ਸਪੈਂਡ ਕਰਨਾ ਹੀ ਚਾਹੀਦਾ ਹੈ ਤਾਂ ਜੋ ਬੱਚੇ ਦੇ ਨਾਲ ਸਾਨੂੰ ਕੁਲ ਮਿਲ ਸਕੇ ਤੇ ਪਤਾ ਲੱ ਸਕੇ ਡਿਪਾਰਟਮੈਂਟ ਵੱਲੋਂ ਬੱਚਿਆਂ ਨੂੰ ਜਿਹੜਾ ਆ ਕਿਹੋ ਜਿਹੇ ਉਪਰਾਲੇ ਕੀਤੇ ਜਾ ਰਹੇ ਆ ਜਾਣਕਾਰੀ ਦੇ ਵਾਸਤੇ ਹੁਣ ਹਾਲ ਫਿਲਹਾਲ ਮੇਰੇ ਜਿਹੜਾ ਸਵਿਫਟ ਸਕੂਲ ਵਨ ਪਾਲਸੀਆਂ ਚੱਲ ਰਹੀਆਂ ਨੇ ਸਕੂਲੀ ਬੱਸਾਂ ਦੇ ਉੱਤੇ ਲਗਾਤਾਰ ਚਲਾਂਟ ਕੱਟ ਕੇ ਉਹਨਾਂ ਬੱਸਾਂ ਨੂੰ ਦੁਰਸਤ ਕਰਾਇਆ ਜਾ ਰਿਹਾ ਹੈਗਾ ਜਿਹੜੇ ਕਮੀਆਂ ਪੂਰੀ ਕਰਾਈ ਜਾਂਦੀਆਂ ਉਸ ਤੋਂ ਇਲਾਵਾ ਕਿਸੇ ਬੱਚੇ ਨੂੰ ਸਾਡੀ ਕਾਉਂਸਲਿੰਗ ਦੀ ਲੋੜ ਹੈ ਜੇ ਤਾਂ ਸਾਡੇ ਡਿਪਾਰਟਮੈਂਟ ਦੇ ਕਾਉਂਸਲਰ ਵੱਲੋਂ ਕਾਉਂਸਲਿੰਗ ਦਿੱਤੀ ਜਾਂਦੀ ਹੈਗੀ ਆ ਕੋਈ ਹੋਰ ਪ੍ਰੋਟੈਕਸ਼ਨ ਦੀ ਲੋੜ ਹੈ ਤਾਂ ਸਾਨੂੰ ਤੁਰੰਤ ਹੈਲਥ ਐਜੂਕੇਸ਼ਨ ਪੁਲਿਸ ਡਿਪਾਰਟਮੈਂਟ ਜਿੱਥੇ ਵੀ ਸਾਡੀ ਲੋੜ ਹੈ ਸੀ ਉੱਥੇ ਮ